ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਚੜ੍ਹਦੇ ਪੰਜਾਬ ਦੇ ਅੰਦਰ ਇੱਕ ਅਨੋਖੀ ਸ਼ਾਦੀ ਹੋਈ। ਸ਼ਾਦੀ ਦੇ ਮੌਕੇ ਤੇ ਇੰਜ ਦੀਆਂ ਚੀਜ਼ਾਂ ਹੋਈਆਂ ਜਿਹੜੀਆਂ ਦੇਖ ਕੇ ਬਹੁਤ ਜ਼ਿਆਦਾ ਲੋਕ ਹੈਰਾਨ ਹੋਏ। ਲੋਕਾਂ ਨੇ ਇੰਜੋਏ ਵੀ ਬਹੁਤ ਕੀਤਾ। ਖੇਤਾਂ ਦੇ ਅੰਦਰ ਸ਼ਾਦੀ ਹੋਈ, ਅਨਾਜ ਦੀ ਫਸਲ ਲੱਗੀ ਹੋਈ ਹੈ, ਉਹਦੇ ਅੰਦਰ ਸ਼ਾਦੀ ਹੋਈ ਤੇ ਦੁਲਹਨ ਜਿਹੜੀ ਹੈ ਉਹ ਬਰਾਤ ਲੈ ਕੇ ਆਈ। ਬਹੁਤ ਅਜੀਬ ਜਿਹੀ ਸ਼ਾਦੀ ਹੋਈ ਤੇ ਬਹੁਤ ਹੀ ਫਨੀ। ਇਸ ਦੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲੱਭ ਦੀ ਹੈ। ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ। ਸੋ ਇਹ ਆਈਡੀਆ ਆਇਆ ਸੀਗਾ ਕਿ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ ਹੈ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਸੋ ਯਾ, ਦੈਟਸ
ਤਾਂ ਖੇਤਾਂ ਦੇ ਵਿੱਚ ਵਿਆਹ ਹੋਇਆ ਹੈ, ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲਸ ਪਏ ਹੋਏ ਨੇ, ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ, ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ?
ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਹੀ ਵਿਆਹ ਕਰਦੇ ਆ, ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ। ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ। ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਭੁੱਲ ਗਈ।
ਤਾਂ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਹੈ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਹੋ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ, ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ?
ਸੋ ਅਸੀਂ ਸਾਰੀਆਂ ਚੀਜ਼ਾਂ ਉੱਦਾਂ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਜਾਂ ਕਿਵੇਂ, ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ, ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ। ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ। ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ। ਫਸਲ ਸਾਰੀ ਨਹੀਂ ਕੱਟੀ, ਫਸਲ ਹੈਗੀ ਵੀ ਹੈ, ਕਿਤੋਂ ਕੱਟੀ ਵੀ ਹੈਗੀ ਹੈ ਤੇ ਸਾਰੇ ਜਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਹਰਮਨ।
ਤੁਸੀਂ ਕਿੱਥੋਂ ਆਏ ਹੋ?
ਕੈਨੇਡਾ ਤੋਂ।
ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇੰਸਪਾਇਰ ਹੋਏ ਹੈਗੇ ਹਾਂ। ਜਦੋਂ ਫਾਰਮਰਸ ਪ੍ਰੋਟੈਸਟ 1 ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ 'ਚ ਸਪੋਰਟ 'ਚ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਦੇ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ। ਤੇ ਉਹਨੂੰ ਇੱਕ ਨਵੀਂ ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ, ਲੋਕਾਂ ਨੂੰ ਹੋਰ ਵੀ ਪਤਾ ਲੱਗੇਗਾ, ਲਾਈਕ ਨਾ everybody should be like proud of like being a farmer or like being a son of a farmer or being a daughter of a farmer. So ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਛ ਕੀਤਾ ਹੈਗਾ।
ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਹੈ।
ਹਾਂਜੀ।
ਤਾਂ ਸਾਰੇ ਜਣੇ ਦੇਖ ਰਹੇ ਆ, ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਵੀ?
ਵਧੀਆ ਲੱਗ ਰਿਹਾ ਹੈਗਾ, ਅਨੋਖਾ ਸਾਰਿਆਂ ਲਈ, ਵੱਖਰੀ ਚੀਜ਼ ਹੈਗੀ ਆ। ਸਾਰਿਆਂ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ, ਇੱਕ ਮੈਸੇਜ ਆ ਰਿਹਾ ਹੈਗਾ। ਜਿਵੇਂ ਅਸੀਂ ਸਿੱਟਾ ਕਹਿੰਦੇ ਹੈਗੇ ਆ, ਜਿਵੇਂ ਮੈਂ ਇੱਥੇ ਵੀ ਸਿੱਟਾ ਲਾਇਆ ਹੋਇਆ। ਪੰਜਾਬੀ 'ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ, ਇੱਕ ਸਿੱਟਾ ਮਤਲਬ ਕਣਕ ਦਾ ਸਿੱਟਾ, ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ। ਸੋ ਅਸੀਂ ਉਹਦੇ ਥਾਂ ਨਹੀਂ, ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ, ਤਾਂ ਆਪਦੀ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is.
ਕੀ ਨਾਮ ਹੈ ਤੁਹਾਡਾ?
ਦੁਰਲਭ।
ਤੇ ਤੁਸੀਂ ਕਿੱਥੋਂ ਆਏ ਹੈਗੇ ਹੁਣ ਵਿਆਹ ਦੇ ਲਈ?
ਕੈਨੇਡਾ ਤੋਂ ਸਪੈਸ਼ਲੀ ਆਏ ਹੈਗੇ ਆ। ਕੈਨੇਡਾ 'ਚ ਵੈਨਕੂਵਰ 'ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ, ਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜੇ।
ਜੀ ਵੀਰੋ, ਇਹ ਸੀ ਜੀ ਅਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ। ਬੇਸਿਕਲੀ ਇਹ ਵੀਡੀਓ ਦਾ ਇੱਕ ਜਿਹੜਾ ਮਤਲਬ ਸੀ, ਇਹਦਾ ਜਿਹੜਾ ਮਕਸਦ ਸੀ, ਇਹ ਸ਼ਾਦੀ ਦਾ, اوہ ਫਾਰਮਰ جیہڑے ਲੋਕ نیں، جیہڑے کھیتی ਬਾੜੀ ਕਰਦੇ نیں، اوہناں نوں ਡੈਡੀਕੇਟ ਕੀਤਾ گیا اے۔ دسیا گیا جس طرح کسان، تسیں دیکھو نا، ایہناں دی سوچ کڈی ودھیا اے تے بہت انوکھی ਚੀਜ਼ انج دی ہوئی۔ اسیں دیکھدے ہاں کہ مختلف شادیاں وغیرہ ہوندیاں نیں، ਪੰਜਾਬੀਆਂ دیاں جنیاں وی شادیاں ہوندیاں نیں، کچھ نہ کچھ سانوں نواں ملدا اے، کچھ نویں چیز اسیں دیکھن نوں ملدی اے سانوں۔ ایہہ شادی دے اندر دلہن جیہڑی سی، جیہڑی لڑکی سی، اوہ برات لے کے آئی تے اک انوکھی ਚੀਜ਼ ہوئی کہ کھیتاں دے اندر اناج دی فصل اے، اوہدے اندر شادی ہوئی۔ مطلب ایز اے ڈیکوریشن دے طور تے جیہڑی پوری فصل اے اناج دی، اوہدے اندر، اوہدے وچکار شادی دیاں ਸਾਰੀਆਂ ਰਸਮਾਂ ਹੋਈਆਂ ਤੇ ਬਹੁਤ ودھیا لگا۔ ਸ਼ਾਦੀ دیکھ کے لوکاں نے بہت انجوائے کیتا تے بہت زیادہ ਮੁਬਾਰਕ ہووے ایہہ ਸ਼ਾਦੀ ਸ਼ੁਦਾ ਜੋੜੇ ਨੂੰ۔ ਤੇ ایہہ سی جی اج ਦੀ ਵੀਡੀਓ۔ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ۔ ਬਹੁਤ ਸ਼ੁਕਰੀਆ।